ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਵਿੰਦਰ ਕੌਰ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜਦੋਂ ਅਸੀਂ ਫਿਨਲੈਂਡ ਗਏ ਆ। ਉਹਨਾਂ ਦੇ ਜਿਹੜੇ ਬੱਚੇ ਆ, ਉਹ ਉਹਨਾਂ ਨੂੰ ਪੜ੍ਹਾਉਣ ਦਾ ਤਰੀਕਾ ਜਿਹੜਾ ਹੈ, ਉਹ ਲਰਨਿੰਗ ਬਾਏ ਡੂਇੰਗ ਔਰ ਜੋਇਫੁਲ ਲਰਨਿੰਗ। ਸਾਨੂੰ ਪ੍ਰੈਕਟੀਕਲ ਨੌਲੇਜ ਦੇ ਲਈ ਉਹਨਾਂ ਨੇ ਲੈ ਕੇ ਗਏ, ਟੀਚਿੰਗ ਮੈਥਡਸ ਦੇਖੇ, ਮਤਲਬ ਇਹ ਸਾਰੀਆਂ ਚੀਜ਼ਾਂ ਤੋਂ ਅਸੀਂ ਬਹੁਤ ਕੁਝ ਸਿੱਖਿਆ। ਸਾਨੂੰ ਟੌਪਿਕ ਮਿਲਿਆ ਸਾਇੰਸ ਨਾਲ ਰਿਲੇਟਡ ਔਰ ਮੇਰਾ ਟੌਪਿਕ ਸੀ 3 R's, reduce, reuse, recycle। ਔਰ ਇਹਦੇ ਵਿੱਚ ਅਸੀਂ ਜਿਹੜਾ ਸੀ ਗਿੱਲਾ ਕੂੜਾ, ਸੁੱਕਾ ਕੂੜਾ, ਇਹਦੇ ਨਾਲ ਰਿਲੇਟਡ ਬੱਚਿਆਂ ਨੂੰ ਆ ਕੇ ਸਮਝਾਉਣਾ ਸੀ। ਔਰ ਬੱਚਿਆਂ ਨੂੰ ਅਸੀਂ ਲਗਾਤਾਰ ਇੱਕ ਹਫਤੇ ਦੀਆਂ ਗਤੀਵਿਧੀਆਂ ਹੁੰਦੀਆਂ, zero waste bag, zero waste classroom, don't waste just donate, ਇੱਦਾਂ ਦੀਆਂ ਐਕਟੀਵਿਟੀਜ਼ ਆ ਸਾਡੀਆਂ ਜਿਹੜੀਆਂ ਅਸੀਂ ਬੱਚਿਆਂ ਨੂੰ ਕਰਵਾਉਂਦੇ ਹਾਂ।
ਸਾਡੀ ਵੱਡੀ ਮੈਮ ਫਿਨਲੈਂਡ ਗਏ ਸੀਗੇ, ਉੱਥੋਂ ਬਹੁਤ ਸਾਰੀ ਗਤੀਵਿਧੀਆਂ ਸਿੱਖੀਆਂ ਤੇ ਸਾਨੂੰ ਇੱਥੇ ਦੱਸਿਆ, ਤਾਂ ਸਾਰੀ ਮੈਡਮਾਂ ਸਾਨੂੰ ਰੋਜ਼ ਇੱਕ ਨਵੀਂ ਗਤੀਵਿਧੀ ਕਰਾਉਂਦੇ ਹਨ।
ਬੱਚੇ ਦੀ ਆਪਣੀ ਜਿਹੜੀ ਕ੍ਰੀਏਟੀਵਿਟੀ ਹੈ, ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲਣਾ ਚਾਹੀਦਾ। ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਇਨਸਪਾਇਰ ਹੋਣਗੇ, ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ, ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ, ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ।
ਮਾਡਲ ਟਾਊਨ ਚੌਕ, ਡਿਸਟ੍ਰਿਕਟ ਪਠਾਨਕੋਟ ਸਿਟੀ। तो लीजिए, दीवाना तेरा आया बाबा तेरी शिरडी में।
ਭਾਗਾਂ ਵਾਲਾ ਹੈ ਕਿ ਅੱਜ ਅਸੀਂ ਸਾਰੇ ਜਾਣੇ 17 ਅਕਤੂਬਰ ਨੂੰ ਸਾਈਂ ਬਾਬਾ ਜੀ ਦੀ ਪਾਲਕੀ ਲੈ ਕੇ ਸ਼ਹਿਰ ਦੀ ਪੂਰੀ ਯਾਤਰਾ ਕਰ ਰਹੇ ਹਾਂ ਔਰ ਇਹ ਦਿਨ ਬਹੁਤ ਹੀ ਕਰਮਾਂ ਵਾਲਾ, ਭਾਗਾਂ ਵਾਲਾ ਹੈ। ਅੱਜ ਸ਼ਹਿਰ ਵਾਸੀਆਂ ਵਿੱਚ ਬਹੁਤ ਹੀ ਉਤਸ਼ਾਹ ਹੈ ਔਰ ਸਾਰੇ ਸ਼ਹਿਰ ਵਾਸੀ ਬੜੇ ਹੀ ਉਤਸ਼ਾਹ ਦੇ ਨਾਲ ਇਸ ਪਾਲਕੀ ਵਿੱਚ ਸ਼ਾਮਿਲ ਹੋ ਕੇ ਪਾਲਕੀ ਦੇ ਵਿੱਚ ਬੜਾ ਹੀ ਵੱਧ ਚੜ੍ਹ ਕੇ ਭਾਗ ਲੈ ਰਹੇ ਨੇ ਤੇ ਬਹੁਤ ਹੀ ਆਨੰਦ ਜਿਹੜਾ ਵਾ ਉਹ ਮਹਿਸੂਸ ਕਰ ਰਹੇ ਨੇ। ਅਸੀਂ ਸਾਈਨਾਥ ਮਹਾਰਾਜ ਜੀ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਬਾਬਾ ਨੇ ਸਾਨੂੰ ਆਪਣੀ ਇਸ ਪਾਲਕੀ ਦੇ ਲਈ ਚੁਣਿਆ ਹੈ ਔਰ ਅਸੀਂ ਬਾਬਾ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਬਾਬਾ ਆਪਣੇ ਭਗਤਾਂ ਤੇ ਇਦਾਂ ਹੀ ਮਿਹਰ ਰੱਖੀਂ ਤੇ ਹਰ ਸਾਲ ਇਸ ਪਾਲਕੀ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਜਿਹੜੇ ਸ਼ਹਿਰ ਵਾਸੀ ਹੈ ਉਹ ਭਾਗ ਲੈਣ ਤੇ ਆਪਣਾ ਆਸ਼ੀਰਵਾਦ ਸਦਾ ਆਪਣੇ ਸ਼ਹਿਰ ਵਾਸੀਆਂ ਤੇ ਸਦਾ ਬਣਾ ਕੇ ਰੱਖੇ।
ਔਰਤਾਂ ਵਿੱਚ ਕਾਫੀ ਉਤਸ਼ਾਹ ਹੀ ਨੱਚਦੇ ਦੇਖੇ ਗਏ ਕਾਫੀ ਵੱਡੀ ਮਾਤਰਾ ਵਿੱਚ। ਕਿੱਦਾਂ ਇੰਨੀ ਵੱਡੀ ਗਿਣਤੀ ਇਕੱਠੀ ਕੀਤੀ ਹੈ?
ਇਹ ਸਾਡਾ ਇਹਦੇ ਚ ਕੁਝ ਨਹੀਂ ਹੈ, ਇਹ ਬਾਬਾ ਜੀ ਦੀ ਹੀ ਕਿਰਪਾ ਹੈ। ਬਾਬਾ ਜੀ ਦੀ ਕਿਰਪਾ ਦੇ ਨਾਲ ਇੱਕ ਪੱਤਾ ਨਹੀਂ ਹਿਲਦਾ ਤੇ ਇੰਨੇ ਇਸਤਰੀਆਂ ਨੂੰ ਜਾਂ ਇੰਨੀਆਂ ਔਰਤਾਂ ਨੂੰ ਇਕੱਠਾ ਕਰਨਾ ਇੱਕ ਬੜੀ ਵੱਡੀ ਗੱਲ ਹੈ। ਇਹ ਬਾਬਾ ਜੀ ਦੀ ਕਿਰਪਾ ਹੈ ਔਰ ਮੈਂ ਇਸ ਦੇ ਲਈ ਬਹੁਤ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਬਾਬਾ ਜੀ ਨੇ ਇਹਨਾਂ ਸਾਰਿਆਂ ਨੂੰ ਸਾਡੇ ਨਾਲ ਜੋੜਿਆ ਹੈ ਤੇ ਮੈਂ ਇੱਕ ਵਾਰ ਫਿਰ ਬਾਬਾ ਜੀ ਦਾ ਕੋਟੀ ਕੋਟੀ ਧੰਨਵਾਦ ਕਰਦੀ ਹਾਂ ਤੇ ਬਾਬਾ ਜੀ ਅੱਗੇ ਅਰਦਾਸ ਕਰਦੀ ਹਾਂ ਕਿ ਬਾਬਾ ਸਦਾ ਆਪਣੇ ਇਹਨਾਂ ਭਗਤਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖੀਂ ਤੇ ਸਦਾ ਇਸ ਸ਼ਹਿਰ ਵਾਸੀਆਂ ਤੇ ਆਪਣੀ ਕਿਰਪਾ ਬਣਾਈ ਰੱਖੀਂ।
ਓਮ ਸਾਈ ਰਾਮ। ਅੱਜ ਦੀ ਇਹ ਜਿਹੜੀ ਪਾਲਕੀ ਯਾਤਰਾ ਵਾ, ਸ਼੍ਰੀ ਸਾਈ ਪਰਿਵਾਰ ਗੁਰਦਾਸਪੁਰ ਦੁਆਰਾ ਮਨਾਏ ਜਾ ਰਹੇ ਸਾਈ ਉਤਸਵ ਦੇ ਸੰਦਰਭ ਦੇ ਵਿੱਚ ਹੈ। ਅੱਜ ਸਾਈ ਉਤਸਵ ਸ਼੍ਰੀ ਸਾਈ ਪਰਿਵਾਰ ਵੱਲੋਂ 2 ਦਿਨ ਦਾ ਮਨਾਇਆ ਗਿਆ, 16 ਤੇ 17 ਅਕਤੂਬਰ। 16 ਅਕਤੂਬਰ ਨੂੰ ਬਾਬਾ ਦੇ ਗ੍ਰੰਥ ਸਾਈ ਸਤਚਰਿੱਤਰ ਦਾ ਮਹਾਪਰਾਇਣ ਹੋਇਆ ਤੇ ਅੱਜ ਸਵੇਰ ਤੋਂ ਹੀ ਬਾਬਾ ਦਾ ਸਾਈ ਉਤਸਵ ਮਨਾਇਆ ਜਾ ਰਿਹਾ, ਜਿਸ 'ਚ 12 ਵਜੇ ਬਾਬਾ ਜੀ ਸਾਈਂ ਜੀ ਦੀ ਮਹਿਫਿਲ ਸਜਾਈ ਗਈ। ਉਹਦੇ ਬਾਅਦ ਸ਼ਾਮ 4 ਵਜੇ ਬਾਬਾ ਦੀ ਪਾਲਕੀ ਯਾਤਰਾ ਮੰਦਿਰ ਤੋਂ ਸ਼ੁਰੂ ਹੋ ਕੇ ਪੂਰੇ ਨਗਰ ਦੀ ਪਰਿਕਰਮਾ ਕਰਦੀ ਹੋਈ ਵਾਪਸ ਫਿਰ ਮੰਦਿਰ ਵਿਸ਼ਰਾਮ ਕਰੇਗੀ। ਇਸ ਲਈ ਬਾਬਾ ਨੇ ਆਉਂ ਦਾ ਬਣਾ ਦਿੱਤਾ ਵਾ ਕਿ ਜਿਵੇਂ ਅਸੀਂ ਗੁਰਦਾਸਪੁਰ ਚ ਨਹੀਂ, ਸ਼ਿਰਡੀ ਚ ਬੈਠੇ ਆ, ਬਾਬਾ ਦੀ ਪਾਲਕੀ ਜਿਹੜੀ ਆ ਅਲੌਕਿਕ ਨਜ਼ਾਰੇ ਦੇ ਨਾਲ ਚੱਲ ਰਹੀ ਆ। ਸਾਈਨਾਥ ਮਹਾਰਾਜ ਕੀ ਜੈ।
ਉਹ ਉਤਸ਼ਾਹ ਦੇਖਿਆ ਗਿਆ, ਕਿੰਨੀ ਦੇਰ ਤੋਂ ਤਿਆਰੀ ਚੱਲ ਰਹੀ ਹੈ?
ਵੀਰ ਜੀ, 4 ਮਹੀਨੇ ਹੋ ਗਏ ਨੇ ਸਾਨੂੰ ਤਿਆਰੀਆਂ ਕਰਦੇ। ਅਸੀਂ ਹਰ ਐਤਵਾਰ ਦੇ ਐਤਵਾਰ ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ, ਚਾਹੇ ਕੋਈ ਛੋਟੀ ਸੰਸਥਾ, ਚਾਹੇ ਕੋਈ ਵੱਡੀ ਸੰਸਥਾ, ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਮੀਟਿੰਗਾਂ ਕਰਦੇ ਸੀ, ਉਹਨਾਂ ਨੂੰ ਆਪਣੇ ਪ੍ਰੋਗਰਾਮ ਬਾਰੇ ਦੱਸਦੇ ਸੀ ਤੇ ਉਹਨਾਂ ਦਾ ਸਹਿਯੋਗ ਮੰਗਦੇ ਸੀ।
ਤੇ ਹਰ ਸਾਲ ਕਰਵਾਈ ਜਾਂਦੀ ਹੈ?
ਹਰ ਸਾਲ ਕਰਵਾਈ ਜਾਂਦੀ ਹੈ ਜੀ। ਲਗਭਗ 2 ਦਸ਼ਕਾਂ ਤੋਂ ਜ਼ਿਆਦਾ ਹੋ ਗਏ ਨੇ ਸਾਈਂ ਬਾਬਾ ਦੀ ਪਾਲਕੀ ਯਾਤਰਾ, ਸ਼ਿਰਡੀ ਵਾਲੇ ਸਾਈਂ ਬਾਬਾ ਦੀ ਪਾਲਕੀ ਯਾਤਰਾ ਨੂੰ ਨਿਕਲਦੇ, ਜਿਹੜੀ ਕਿ ਇਸ ਸਾਲ ਫੇਰ ਨਿਕਲੀ ਆ। ਇਹ ਜਿਹੜੀ ਪਾਲਕੀ ਯਾਤਰਾ ਸ਼ਿਵਾਲਾ ਚੌਧਰੀ ਮਈਆ ਮਿਸਤਰੀ ਮੰਦਿਰ ਦੇ ਵਿੱਚ ਸਾਈਂ ਬਾਬਾ ਦੀ ਪ੍ਰਾਣ ਪ੍ਰਤਿਸ਼ਠਾ, ਬਾਬਾ ਦੀ ਮੂਰਤੀ ਸਥਾਪਨਾ ਦੇ ਉਪਲਕਸ਼ ਦੇ ਵਿੱਚ ਕੱਢੀ ਜਾ ਰਹੀ ਹੈ।